ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਜੇ ਕਿਸੇ ਵੀ ਦੋਸਤ ਮਿੱਤਰ ਨੇ ਨਾਰਮਲ ਫੀਸ ਤੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ 8427595211। ਅੱਜ ਦੋਸਤੋ ਬਾਈ ਗੋਲਡੀ ਦੇ ਫਾਰਮ ਖੜੇ ਆ, ਪਿੰਡ ਕੋਰ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਪੈਂਦਾ ਇਸ ਨੂੰ। ਆਹ ਦੇਖ ਸਕਦੇ ਹੋ ਬਾਈ ਗੋਲਡੀ ਦੇ ਘਰ ਦੋਸਤੋ ਬਹੁਤ ਕਾਫੀ ਮਾਤਰਾ ਦੇ ਵਿੱਚ ਤੁਹਾਨੂੰ ਪਸ਼ੂ ਮੌਜੂਦ ਮਿਲਣਗੇ। ਤੁਹਾਨੂੰ ਚਾਰੇ ਪਾਸੇ ਆਪਾਂ ਦਰਸ਼ਨ ਕਰਵਾ ਦਿੰਨੇ ਆ। ਵਿੱਚ ਪਸ਼ੂ ਆਏ ਦੋਸਤੋ ਵੀ ਗੱਭਣਾਂ ਹੁੰਦੀਆਂ, ਉਹ ਹੌਲੀ ਹੌਲੀ ਫਿਰ ਬਾਈ ਜਦੋਂ ਤਿਆਰ ਹੁੰਦੀਆਂ ਉਵੇਂ ਵੇਚਦੇ ਆ। ਤੇ ਬਾਕੀ ਤੁਸੀਂ ਜਦੋਂ ਵੀ ਕਿਸੇ ਵੀ ਟਾਈਮ ਆ ਸਕਦੇ ਹੋ ਤਾਂ ਤੁਹਾਨੂੰ ਪਸ਼ੂ ਦੇ ਕੇ ਤੋਰਨਗੇ। ਆਹ ਦੇਖ ਸਕਦੇ ਹੋ ਕਾਫੀ ਮਾਤਰਾ 'ਚ। ਤੇ ਬਾਈ ਜੀ ਬਾਹਰ ਗਏ ਹੋਏ ਨੇ ਤੇ ਉਹ ਜੋ ਸਾਥੀ ਉਹਨਾਂ ਤੋਂ ਡਿਟੇਲ ਲਵਾਂਗੇ। ਅੱਜ ਇੱਕ ਨਗ ਸੇਲ ਆ, ਸੱਜਰ ਤਾਜੀ HF ਵੈੜ ਸੂਈ ਹੋਈ। ਹਾਂਜੀ ਸਾਥੀ, ਕੀ ਹਾਲ ਚਾਲ ਨੇ?
ਨਮਸਕਾਰ ਬਾਬੂ ਜੀ।
ਨਮਸਕਾਰ ਜੀ, ਹੋਰ ਸਿਹਤਾਂ ਠੀਕ ਆ?
ਹਾਂਜੀ ਠੀਕ ਹੈ।
ਵਧੀਆ ਚਾਹੀਏ। ਤੇ ਸਾਥੀ ਆਪਣਾ ਪਹਿਲਾਂ ਤੇ ਦੱਸਿਆ ਫਾਰਮ ਕਿੱਥੇ ਸਥਿਤ ਹੈਗਾ?
ਫਾਰਮ ਦੇਖ ਲਓ ਜੀ, ਆ ਸਾਰਾ ਆਪਣਾ ਫਾਰਮ ਹੀ ਆ।
ਕੋਰ ਸਿੰਘ ਵਾਲੇ ਜੀ ਨਾ ਪਿੰਡ?
ਹਾਂਜੀ ਹਾਂਜੀ, ਕੋਰ ਸਿੰਘ ਵਾਲਾ ਪਿੰਡ।
ਤੇ ਕੀ ਡਿਟੇਲ ਆ? ਆਹੀ ਵੈੜ ਹੈਗੀ ਅੱਜ?
ਹਾਂਜੀ ਹਾਂਜੀ, ਡਿਟੇਲ ਇਹੀ ਹੈ। ਦੂਜਾ ਸੂਆ ਵਹਿੜਾ, ਮਗਰ ਵੱਛੀ ਆ, ਦੇਖੋ ਜੀ ਡਿਸਕਵਰ ਕੰਪਨੀ ਦੀ ਆ।
ਹਾਂਜੀ, HF।
ਠੀਕ ਹੈ ਜੀ ਬਾਬੂ ਜੀ।
ਹਾਂਜੀ,
ਹੁਣ ਇਹਦੇ ਕੋਲੇ 25 ਲੀਟਰ ਦੁੱਧ ਤਿਆਰ ਆ, 35 ਪਲੱਸ ਦਊਗੀ ਇਹ।
ਠੀਕ ਹੈ ਜੀ, ਚੰਗੀ ਬਰੀਡ ਦੇ ਦੋਸਤੋ।
ਠੀਕ ਹੈ, ਸੀਲ ਠੰਡੀ ਵਾਧੂ ਆ, ਦੇਖ ਲਓ ਭਲਾ ਜਿਵੇਂ ਮਰਜ਼ੀ ਚੋਈ ਜਾਓ, ਭਲਾ ਬੱਚੇ ਤੋਂ ਚਬਾਈ ਜਾਓ, ਕੋਈ ਚੱਕਰ ਨਹੀਂ।
ਹਾਂਜੀ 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 ਦੋਸਤੋ,
ਇੱਧਰ ਦੇਖ ਲਓ ਲੇਵਾ ਕਾ ਕੁਆਲਿਟੀ ਕਿਤਨੀ ਅੱਛੀ ਹੈ।
ਵਾਹ ਜੀ ਵਾਹ, ਸਹੀ ਗੱਲ ਆ ਦੋਸਤੋ, ਆ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ, ਦੇਖ ਲਓ, ਆ ਚੈੱਕ ਕਰ ਲਓ ਸਾਰਾ ਕੁਝ
ਠੀਕ ਆ। ਦੋਸਤੋ ਪਹਿਲਾਂ ਤਾਂ ਤੁਸੀਂ ਇਹ ਦੇਖੋ ਵੈੜ ਦਾ ਬਾਡੀ ਢਾਂਚਾ, ਆਰਡਰ ਕੁਆਲਿਟੀ ਦਾ ਕਰਮ ਵਾਲੇ ਦੀ ਕਿਆ ਬਾਤ ਆ ਦੋਸਤੋ, ਸੱਜਰ ਸੂਈ ਹੋਈ ਆ।
ਦੇਖ ਲਓ ਜੀ।
ਕਿੰਨੇ ਦਿਨ ਹੋ ਗਏ ਆਪਣੇ ਸਾਥੀ ਸੂਈ ਨੂੰ?
ਹਾਂਜੀ, 2 ਦਿਨ ਹੋਏ ਜੀ ਹਜੇ।
ਦੂਸਰਾ ਦਿਨ ਹੀ ਆ।
ਹਾਂਜੀ ਹਾਂਜੀ, ਮਗਰ ਬੱਚੀ ਆ, ਦੇਖ ਲਓ ਡਿਸਕਵਰ ਕੰਪਨੀ ਦੀ ਬੱਚੀ ਹੈ।
ਤੇ ਮਗਰ ਵੱਛੀ ਆ। ਦੇਖ ਲਓ ਦੋਸਤੋ, ਪਹਿਲਾਂ ਤਾਂ ਵੱਛੀ ਦੇ ਦਰਸ਼ਨ ਪਾ ਲਓ, ਬਹੁਤ ਐਕਟਿਵ ਵੱਛੀ ਆ ਦੋਸਤੋ, ਸੋਹਣੀ ਆ ਵੱਛੀ।
ਹਾਂਜੀ, ਬਹੁਤ ਅੱਛੀ ਬੱਚੀ ਹੈ। ਹਾਂਜੀ ਹਾਂ, ਬੱਚੀ ਨੂੰ
ਇੱਧਰ ਨੂੰ ਕਰ ਸਾਥੀ ਮਾੜਾ ਜਿਹਾ ਗੇੜਾ ਕਢਾ ਦੇ, ਮਾੜਾ ਜਿਹਾ ਗੇੜਾ ਕਢਾ ਦੇ, ਖੋਲੀ ਮਾੜਾ ਜਿਹਾ, ਦਰਸ਼ਨ ਕਰੋ ਦੋਸਤੋ, ਪੂਰੀ ਟੌਪ ਬਰੀਡ ਦੀ ਆ।
ਜਿਹੜਾ ਕਢਾ ਦਿੰਦੇ ਆ ਬਾਬੂ ਜੀ। ਇਹੋ ਜਿਹੀ ਕੁਆਲਿਟੀ ਤੁਹਾਨੂੰ ਬਹੁਤ ਘੱਟ ਮਿਲੂਗਾ, ਕਿਤੇ ਕਿਤੇ ਇਹੋ ਜਿਹੀ ਕੁਆਲਿਟੀ ਮਿਲ ਰਹੀ ਹੈ।
ਬਾਈ ਗੋਲਡੀ ਦੇ ਫਾਰਮ 'ਚ ਬੈਠੇ ਆ ਦੋਸਤੋ ਆਪਾਂ, ਅੱਗੇ ਵੀ ਕਾਫੀ ਵੀਡੀਓ ਤੁਹਾਨੂੰ ਪਾ ਕੇ ਦਿੱਤੀਆਂ ਆ। ਸਾਥੀ ਸਾਰਾ ਡਿਟੇਲ ਦੇ ਰਿਹਾ ਉਹਨਾਂ ਦੀ, ਚੈੱਕ ਕਰ ਸਕਦੇ ਹੋ।
ਦੇਖ ਲਓ ਜੀ ਬਾਬੂ ਜੀ।
ਦੇਖੋ ਲੈਂਥ ਦੇਖ ਸਕਦੇ ਹੋ ਤੁਸੀਂ ਹੈਡ ਦੀ, ਉਚਾਈ ਦੇਖ ਸਕਦੇ ਹੋ ਦੋਸਤੋ, ਬਹੁਤ ਵਧੀਆ ਉੱਚੇ ਲੰਮੇ ਕੱਦ ਕਾਠ ਦੀ ਆ ਦੋਸਤੋ, ਚੈੱਕ ਕਰ ਸਕਦੇ ਹੋ।
ਹਾਂਜੀ, ਹਾਈਟ ਦੇਖੋ ਜੀ, ਹਾਈਟ ਪਹਿਲਾਂ ਇੱਧਰ ਹਾਈਟ ਦੇਖੋ।
ਹਾਂ, ਹਾਈਟ ਦੇਖ ਲਓ ਤੁਸੀਂ ਸਾਥੀ ਤੋਂ, ਕੱਲੇ ਧੌਣ ਨਹੀਂ ਦਿੰਦੀ ਸਾਥੀ ਦੀ, ਸਾਥੀ ਤੱਕ ਆਉਂਦੀ ਹੈ।
ਹਾਂਜੀ,
ਤੇ ਆਹ ਦੇਖ ਲਓ ਦੋਸਤੋ, ਚਾਰੇ ਥਣ ਨਿਖੜਵੇਂ ਆ, ਪੀੜ ਦੇ ਪਾਵਾਂ ਵਾਂਗੂ ਆ ਦੋਸਤੋ।
ਆਹ ਦੇਖੋ ਜੀ ਬਾਬੂ ਜੀ,
ਬੇਣ 'ਚ ਦੇਖ ਲਓ, ਦੁੱਧ ਪੂਰਾ ਵਧੀਆ ਵਾਕਈ, ਜਿਵੇਂ ਸਾਥੀ ਨੇ ਦੱਸਿਆ ਨਾ, ਤੇ 22 ਤੋਂ 25 ਲੀਟਰ ਦਾ ਹੁਣ ਤਿਆਰ ਹੈ ਇਸ ਟਾਈਮ ਕੰਡੇ ਵਾਲਾ, ਤੇ ਬਾਕੀ 30 ਪਲੱਸ ਦੁੱਧ ਦੇ ਦਊਗੀ।
ਦੇਖ ਲਓ ਜੀ,
ਸੇਵਾ ਸਾਂਭ ਸੰਭਾਲ ਤੇ ਆ।
ਦੇਖੋ ਜੀ,
ਫੇਸ ਕੁਆਲਿਟੀ ਚੈੱਕ ਕਰ ਲਓ। ਕਰ ਲੈ ਸਾਥੀ, ਮੋੜ ਲਾ।
ਲਓ ਜੀ ਬਾਬੂ ਜੀ।
ਧਾਰ ਚੋਣੀ ਆ, ਧਾਰ ਚੋਣੀ ਆ ਹੁਣ ਇਹਦੀ, ਮਾੜਾ ਲਾਈਵ ਚਵਾਈ ਵੀ ਦਿਖਾ ਦਈਏ ਦੋਸਤਾਂ ਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਆ ਜਾਓ ਜੀ ਸਰਦਾਰ।
ਚੱਲ ਬਈ, ਲਓ ਵੀ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ, ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਦੋਸਤੋ।
ਆਹ ਲਓ ਸੱਜਣੋ, ਦੇਖ ਲਓ, ਚੁਆਈ ਵੀ ਹੋ ਰਹੀ ਹੈ ਲਾਈਵ। ਹੋਏ ਸਾਥੀ ਮਾੜਾ ਜਿਹਾ ਪਰੇ ਨੂੰ। ਦੇਖੋ ਦੋਸਤੋ, ਚਾਰੇ ਥਣ ਮਗਲਿਆਂ ਚ ਵੀ ਮਾਰ ਦੇ ਸਾਥੀ ਧਾਰਾਂ।
ਹਾਂ।
ਕੋਈ ਨਹੀਂ, ਕੋਈ ਨਹੀਂ, ਕਰ ਜਾਣਾ ਹਜੇ ਪਸ਼ੂ ਕੇਰ ਤਾਂ।
ਮਾੜਾ ਮੋਟਾ ਦਾ।
ਸਾਥੀ ਸਾਂਭਦੇ ਆ ਸਾਰੇ ਪਸ਼ੂ ਦੋਸਤੋ। ਆਹ ਦੇਖ ਲਓ, ਬਾਈ ਗੋਲਡੀ ਗਏ ਸੀਗੇ ਬਾਹਰ ਥੋੜਾ ਜਿਹਾ ਤੇ ਵੈਸੇ ਆ ਗਏ ਸੀ, ਪਰ ਉਹਨਾਂ ਨੇ ਸਾਥੀ ਨੂੰ ਕਹਿੰਦਾ ਵੀ ਡਿਟੇਲ ਸਾਰੀ ਤੁਹਾਡੇ ਨਾਲ ਸਾਂਝੀ ਸਾਥੀ ਨੇ ਕਰੀ ਆ। ਤੇ ਆਹ ਤੁਹਾਨੂੰ ਦੱਸੀ ਆ ਵੀ ਇਹਨਾਂ ਦੇ ਮਗਰ ਜੋ ਵੱਛੀ ਆ ਪੂਰੀ ਐਕਟਿਵ ਤੇ ਚੰਗੀ ਆ, ਆਪਦੀ ਮਾਂ ਵਾਂਗੂ ਕੱਦ ਕਾਠ ਦੀ ਦੋਸਤੋ। ਆਹ ਚੈੱਕ ਕਰ ਸਕਦੇ ਹੋ। ਤੇ ਸਾਥੀ ਜਿਹੜਾ ਮੁੱਲ ਪ੍ਰਾਈਜ਼ ਆ ਉਹਦਾ ਕੀ ਕੋਈ ਪਤਾ ਤੁਹਾਨੂੰ ਦੱਸਿਆ ਬਾਈ ਨੇ ਗੋਲਡੀ ਨੇ?
ਮੁੱਲ ਪ੍ਰਾਈਸ ਤਾਂ ਜੀ ਉਹੀ ਕਰਨਗੇ, ਸਕਰੀਨ ਤੇ ਗੋਲਡੀ ਦਾ ਨੰਬਰ ਆ ਜਾਊਗਾ, ਤੁਸੀਂ ਗੱਲਬਾਤ ਉਹਨਾਂ ਨਾਲ ਕਰ ਸਕਦੇ ਹੋ।
ਅੱਛਾ, ਆਪਾਂ ਨੰਬਰ ਬਾਈ ਦਾ ਦੋਸਤੋ ਸਕਰੀਨ ਤੇ ਲਾ ਦਾਂਗੇ ਗੋਲਡੀ ਬਾਈ ਦਾ ਨੰਬਰ ਜੋ, ਤੇ ਆਹ ਤੁਹਾਨੂੰ ਲਾਈਵ ਚੁਆਈ ਵੀ ਦਿਖਾਤੀ ਆ, ਤੇ ਜੋ ਬਾਕੀ ਆਪਣਾ ਗੱਲਬਾਤ ਆ ਗਈ ਬਾਈ ਨਾਲ ਸਾਂਝੀ ਕਰ ਸਕਦੇ ਹੋ। ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ, ਵੀਡੀਓ ਨੂੰ ਚੱਲਦੀ ਨੂੰ ਸ਼ੇਅਰ, ਕਮੈਂਟ ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ। ਤੇ ਬਾਕੀ ਇਸ ਦੇ ਨਾਲ ਤੁਹਾਨੂੰ ਪਤਾ ਵੀ ਹੌਸਲਾ ਅਫਜ਼ਾਈ ਬਣਿਆ ਰਹਿੰਦਾ ਦੋਸਤੋ। ਤੇ ਜੇ ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਸਕਰੀਨ ਤੇ ਚੱਲਦਾ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਮਿਲਦੇ ਆ ਇੱਕ ਨਵੀਂ ਵੀਡੀਓ ਵਿੱਚ।